ਸੋ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦਾ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਲੋ ਜੀ, ਅੱਜ ਆਪਾਂ ਪਹੁੰਚੇ ਸੀ ਪਿੰਡ ਭਾਦਰਾ ਤੇ ਜ਼ਮੀਨ ਆ ਜਿਹੜੀ ਇਹ ਲਗੜੋਈ ਤੇ ਭਾਦਰਾ ਦੀ ਬਿਲਕੁਲ ਵਿਚਾਲੇ ਪੈਂਦੀ ਹੈਗੀ ਤੇ ਮਾਲਕ ਨੇ ਜਿਹੜੇ ਉਹ ਭਾਦਰਾ ਦੇ ਨੇਗੇ ਤੇ ਜ਼ਿਲ੍ਹਾ ਪਟਿਆਲਾ। ਤੇ ਅੱਜ ਆਪਾਂ ਪਹੁੰਚੇ ਸੀ ਇਹਦੇ ਵਿੱਚ ਬੋਰ ਦੇ ਵਿੱਚ ਮਾਰਨ ਜੀ ਕੈਮਰਾ ਤੇ ਤੁਹਾਨੂੰ ਦਿਖਾਉਣੇ ਆ, ਪਹਿਲਾਂ ਬੋਰ ਦਿਖਾ ਦਈਏ। ਸੋ ਔਰ ਹੈ ਜੀ ਬੋਰ ਤੇ ਆਪਣਾ ਕੈਮਰਾ ਤੇ ਕੈਮਰਾਮੈਨ ਦੋਨੋਂ ਰੈਡੀ ਨੇਗੇ। ਤੇ ਬੋਰ ਦੇ ਵਿੱਚ ਪ੍ਰੋਬਲਮ ਇਹ ਆ ਕਿ ਬੋਰ ਇਹ ਜੀ ਰੇਤਾ ਮਾਰਦਾ। ਸੋ ਇਸ ਕਰਕੇ ਆਪਾਂ ਕੈਮਰਾ ਪਾ ਕੇ ਚੈੱਕ ਕਰਦੇ ਹਾਂ ਵੀ ਕੀ ਪ੍ਰੋਬਲਮ ਆ ਬੋਰ ਦੇ ਵਿੱਚ। ਸੋ ਆ ਜਾਓ। ਸੋ ਇਹਨਾਂ ਅੰਕਲ ਦਾ ਬੋਰ ਹੈਗਾ ਇਹਨਾਂ ਦੇ।
ਠੀਕ ਆ, ਪੂਰੀ ਗਿਲਟੀ ਵਧੀਆ ਬਣਦੀ, ਪਤਾ ਨਹੀਂ ਉਹਦੇ ਕਰਕੇ ਧੁੱਪ ਕਰਕੇ ਨਾ। ਮਕਰਾ ਨਹੀਂ ਮੈਂ ਮਾੜਾ ਜਿਹਾ।
ਬਸ ਠੀਕ ਹੈ ਜੀ।
ਕਿੰਨੇ ਟਾਈਮ ਦੀ ਰੇਤਾ ਚੱਕਦੀ ਹੈ ਜੀ ਇਹ ਮੋਟਰ?
ਹੈ ਜੀ?
ਰੇਤਾ ਕਿੰਨੇ ਟਾਈਮ ਦਾ ਚੱਕਦੀ ਹੈ ਜੀ ਬਰੀਕ ਜਿਹਾ?
ਪਿਛਲੇ ਸਾਲ 1.5 ਸਾਲ।
ਹਾਂ ਇਹ।
ਹਾਂ।
ਆਹ ਦਿਖ ਰਿਹਾ ਬੋਰ ਇੱਧਰ।
ਬੇਅੰਤ ਦਾ ਫੋਨ। ਹੈਲੋ, ਹਾਂ ਬੰਦ ਮਿਸਤਰੀ, ਉਹ ਕੰਮ ਕਰੀ ਜਾਂਦੇ ਨੇ, ਦੱਸੋ।
ਕਿੰਨਾ ਹੋ ਗਿਆ?
ਹਾਂ ਹਾਂ, ਦੱਸੋ, ਕੰਮ ਦੱਸੋ ਯਾਰ।
ਪਾਣੀ ਚ ਗਿਆ ਨਾ ਯਾਰ।
5 ਮਿੰਟ ਖੜ ਜਾ ਯਾਰ।
5 ਮਿੰਟ ਖੜ ਜਾਓ ਬਸ, ਸਹੀ ਹੁਣੇ।
ਛੱਡੇ ਬਾਈ ਥੱਲੇ ਤਾਂ ਜਾ ਕੇ।
ਆ ਗਏ, ਕਰਦੇ ਹਾਂ ਜੀ, ਫੋਨ ਕਰਦੇ ਹਾਂ।
118 ਦਾ ਚੱਲ ਗਿਆ।
ਪਾਣੀ ਕਿੰਨਾ ਜੀ ਮੋਟਰ ਦਾ?
ਹੈ ਜੀ?
ਪਾਣੀ ਫੁੱਲ ਆ?
ਹਾਂ, ਪਾਣੀ ਹੁਣ ਘਟਿਆ ਹੋਇਆ ਹੈਗਾ।
ਘਟਾਇਆ ਹੋਇਆ ਸੀ ਪਾਣੀ, ਰੇਤਾਂ ਮਾਰਦੀ ਸੀ ਫਿਰ।
ਕਿਉਂਕਿ ਕੰਪੈਲਰ ਛੋਟਾ ਪਾ ਕੇ ਨਾ।
ਘਟਾਇਆ ਹੋਇਆ ਤਾ ਪਾਣੀ।
ਹੌਲੀ ਕਰੀਂ। ਕਿੰਨਾ ਹੋ ਗਿਆ ਉਰੇ? ਉੱਪਰ ਕਰੀਂ ਮਾੜਾ ਜਿਹਾ। ਥੱਲੇ ਕਰ ਹੌਲੀ ਹੌਲੀ। ਉੱਪਰ ਕਰ ਥੋੜ੍ਹਾ ਜਿਹਾ। ਹੋਰ ਕਰ ਉੱਪਰ। ਮਾੜਾ ਜਿਹਾ ਹੋਰ ਕਰ ਉੱਪਰ। ਬਸ। ਥੱਲੇ ਕਰੀਂ। ਥੋੜ੍ਹਾ ਜਿਹਾ ਉੱਪਰ ਕਰ। ਥੋੜ੍ਹਾ ਜਿਹਾ ਹੋਰ ਉੱਪਰ ਕਰ। ਥੋੜ੍ਹਾ ਜਿਹਾ ਉੱਪਰ ਕਰ ਹੋਰ। ਹੋਰ ਕਰ। ਹੋਰ ਕਰ। ਹੋਰ ਕਰ। ਕਰ ਹੋਰ। ਥੱਲੇ ਕਰ ਹੌਲੀ ਹੌਲੀ, ਜਮਾ ਹੌਲੀ ਹੌਲੀ ਥੱਲੇ ਕਰੀਂ। ਬਸ ਕਿੰਨਾ ਹੋ ਗਿਆ ਉਰੇ? ਚੱਲ ਗਾਂਹ ਚੱਲ। ਉੱਪਰ ਕਰੀਂ ਮਾੜਾ ਜਿਹਾ। ਥੱਲੇ ਕਰ।
ਆਹ ਗੱਲ ਕਰੋ ਜੀ।
ਹੈਲੋ। ਖੜ੍ਹ ਜਾ ਅੱਧਾ ਘੰਟਾ ਹਲੇ। ਪੰਪ ਤੇ ਪੈਸੇ ਹੈਗੇ ਦੇ ਦੀਂ ਬਾਈ ਯਾਰ, ਉਹਨਾਂ ਲਵੇ ਯਾਰ। ਚੱਲ 2 ਮਿੰਟ ਖੜ੍ਹ ਜਾ, ਬੋਰ ਚੈੱਕ ਕਰ ਰਿਹਾ ਮੋਬਾਈਲ ਤੇ, ਉਹਤੇ ਵੀਡੀਓ ਚੱਲਦੀ ਆ। 2 ਮਿੰਟਾਂ ਤੱਕ, 5 ਮਿੰਟਾਂ ਤੱਕ ਪਾ ਦਿੰਦਾ।
ਚੱਲ ਥੱਲੇ ਚੱਲ। ਮੋਟਰ ਇੱਕ ਥਾਂ ਹੀ ਖੜੀ ਹੈ ਜੀ, ਉਦੋਂ ਦੀ 160 ਦੀ ਖੜੀ ਹੈ।
ਹਾਂ, ਉੱਪਰ ਥੱਲੇ ਵੀ ਕਰੀ ਆ।
ਕਿੰਨੀ ਕੁ ਕਰੀ ਤੀ?
ਬਾਹ ਆਹੀ 20 ਫੁੱਟ ਵੀ ਕਰੀ ਆ।
ਉੱਤੇ ਰੇਤਾ ਉਨਾ ਹੀ ਮਾਰਦੀ ਤੀ?
ਹੈਂ?
ਉੱਤੇ ਥੱਲੇ ਕਰਕੇ ਰੇਤਾ ਉਨਾ ਹੀ ਮਾਰਦੀ 10 ਫੁੱਟ ਥੱਲੇ ਕਰ ਦੇ, ਉੱਤੇ ਕਰ ਦੇ, ਰੇਤਾ ਉਨਾ ਹੀ ਹੈ।
ਹਾਂ, ਰੇਤਾ ਉਨਾ ਹੀ ਮਾਰਦੀ ਆ। ਹਾਂ, ਰੇਤਾ ਉਨਾ ਹੀ ਮਾਰਦੀ ਆ।
ਥੱਲੇ ਤਾਂ ਨਹੀਂ ਕਰਕੇ ਦੇਖੀ 10 ਫੁੱਟ ਇਦੋਂ?
ਨਾ।
ਉਦੋਂ ਥੱਲੇ ਨਹੀਂ ਗਈ।
ਜਾਲੀ ਸਿੱਜੀ ਹੋਈ ਹੈ ਜੀ ਇਹਦੀ।
ਅੱਛਾ ਜੀ।
ਹਾਂ।
ਹੈਲੋ।
ਰੁਕ, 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 ਰੁਕ। ਉੱਪਰ ਕਰ, ਥੱਲੇ ਕਰ। ਕਿੰਨਾ ਹੋ ਗਿਆ ਉਰੇ? ਥੱਲੇ ਕਰ। ਕਿੰਨਾ ਉਰੇ?
200।
ਹੈਂ? 201 ਤੋਂ। ਚੱਲ ਬਾਈ।
ਹਾਂ, ਆ ਗਏ, ਹੁਣੇ ਆਏ ਨੇ।
ਜਾਣੇ ਥੱਲੇ।
ਹਾਂ, ਹਾਂ, ਚੈੱਕ ਕਰ।
ਨਹੀਂ।
ਬਸ ਕਿੰਨਾ ਹੋ ਗਿਆ ਉਰੇ?
ਰੇਤੇ ਦੇ ਉਹ ਨੇ, ਕਣ ਜੇ ਨੇ।
205 ਫੁੱਟ।
ਅੱਛਾ, ਅੱਛਾ। ਠੀਕ ਹੈ, ਚੰਗਾ।
ਚੱਲ ਜਾਣ ਦੇ ਥੱਲੇ। ਜੋ ਮੋਟਰ ਚਲਾਉਣੀ, 1 ਮਿੰਟ ਬਾਅਦ ਆਉਂਦਾ ਰੇਤਾ ਨਾਲ, ਉਹ ਇੱਕੋ ਲਖਤ ਨਹੀਂ ਹੁੰਦਾ ਹੈਗਾ ਰੇਤਾ ਜੀ, ਮਾੜਾ ਟਾਈਮ ਬਾਅਦ ਆਉਂਦਾ।
ਥੋੜਾ ਜਿਹਾ ਟਾਈਮ ਬਾਅਦ।
1 ਮਿੰਟ ਦਾ ਟਾਈਮ ਆਉਂਦਾ ਬੰਦਾ ਪਾਣੀ।
ਹਾਂ, ਹਾਂ, ਚਲੋ।
ਠੀਕ ਹੈ।
300 ਤੋਂ।
ਨਹੀਂ, ਜਾ ਰਹੀ ਹੈ, ਦੇਖਦੇ ਹਾਂ ਭਾਈ, ਹੋ ਸਕਦਾ ਤੂੰ ਵੱਡਾ ਹੀ ਕਰਵਾਇਆ ਹੋਵੇ।
ਹਾਂ ਜੀ।
ਮੈਂ ਨੇੜੇ ਆ ਗਈ।
ਬਸ ਨਿਬੜਨਾ ਦਾ।
ਕਿੰਨਾ ਹੋ ਗਿਆ ਦੇਖੋ ਜੀ, ਰੋਕ।
235 ਫੁੱਟ।
240 ਹੋਣਾ ਹੈਗਾ ਫਿਰ ਉਹ ਜਿੰਨਾ ਮਾਲ ਹੁੰਦਾ ਹੋਊਗਾ।
ਕੱਟ ਦੇ।
ਹਾਂ, ਬਸ ਆ ਰਿਹਾ ਮੈਂ।
ਕੱਟ ਦੇ, ਕੱਟ ਦੋ, ਕੱਟ ਦੋ, ਬੋਲ।
ਚਲੋ ਜੀ, ਫਾਈਨਲੀ ਕੈਮਰਾ ਆਪਣਾ ਵੱਜ ਚੁੱਕਿਆ ਹੈਗਾ ਤੇ ਹੁਣ ਆਪਣਾ ਕੈਮਰਾ ਬਾਹਰ ਕੱਢਾਂਗੇ।
ਤੇ ਕੈਮਰਾ ਬਾਹਰੇ ਕੱਢ ਕੇ ਤੁਹਾਡੀ ਮਿਸਤਰੀ ਨਾਲ ਕਰਾਉਣਾ ਗੱਲ ਵੀ ਕੀ ਸੋਲੂਸ਼ਨ ਨਿਕਲੂ ਬੋਰ ਦਾ ਆਪਣੇ ਦਾ, ਵੀ ਰੇਤਾ ਮਾਰਨ ਨੂੰ ਕਿਵੇਂ ਹਟੂਗਾ।
ਇਹ 201 ਤੋਂ ਲੈ ਕੇ 205 ਤੱਕ ਹੈ, ਜਿੱਥੇ ਚਿੱਟਾ ਜਿਹਾ ਪੈਪ ਨਹੀਂ ਆ ਜੀ ਹੁਣ ਥੱਲੇ ਪੱਚਾ ਫੁੱਟ ਸੀਗਾ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਪਿੰਡ ਪਹੁੰਚੇ ਦੀ ਭਾਨਰਾ ਜਿਲਾ ਪਟਿਆਲਾ ਜੀ, ਬਾਈ ਗੁਰਮੀਤ ਸਿੰਘ ਜੀ ਦੀ। ਤੇ ਇਹਨਾਂ ਦਾ ਬੋਰ ਮੰਨ ਲਓ ਰੇਤਾ ਮਾਰਦਾ ਤੇ ਬਰੀਕ ਬਰੀਕ ਜਿਹਾ, ਬਾਕੀ ਚੈੱਕ ਵੀ ਕਰਾਇਆ ਹੋਣਾ ਵੀਰੇ ਨੇ।
ਹਾਂਜੀ।
ਤੇ ਉਸ ਤੋਂ ਬਾਅਦ ਆਪਾਂ ਨੇ ਅੱਜ ਕੈਮਰਾ ਲਾ ਕੇ ਦੇਖਿਆ ਜੀ ਬੋਰ 'ਚ ਵੀ ਕਿੱਥੋਂ ਰੇਤਾ ਆਉਂਦਾ ਜੀ, ਕਿਉਂਕਿ ਵੱਡਾ ਬੋਰ ਹੈ ਜੀ, ਕੋਈ ਛੋਟਾ ਨਹੀਂ ਹੈਗਾ, 11 ਇੰਚੀ ਬੋਰ ਹੈਗਾ ਇਹ।
ਠੀਕ ਹੈ ਜੀ। ਹਾਂਜੀ।
ਵੀ ਇਹਦੇ ਕਰਕੇ ਬਾਈਆਂ ਨੇ ਗੌਰ ਕਰ ਲਈ, ਛੇਤੀ ਇਹਦਾ ਹੱਲ ਹੋ ਜਾਂਦਾ ਹੈ। ਤਕਰੀਬਨ ਅਸੀਂ ਸਾਰਾ ਬੋਰ ਬਹੁਤ ਧਿਆਨ ਨਾਲ ਚੈੱਕ ਕਰਿਆ। ਇਹ ਜਦ ਕਿ 118 ਫੁੱਟ ਤੇ ਪਾਣੀ ਲੈਵਲ ਆਇਆ, ਉਰੇ ਵਾਟਰ ਲੈਵਲ ਆਇਆ ਜੀ। ਤੇ ਇਹ ਤੋਂ ਬਾਅਦ 118 ਦੀ ਫੈਂਟਰ ਚੱਲ ਪਿਆ ਸੀਗਾ ਉੱਥੋਂ ਹੀ। ਤੇ ਉਸ ਤੋਂ ਬਾਅਦ 100 201 ਤੋਂ ਲੈ ਕੇ 205 ਤੱਕ ਜਿਹੜਾ 5 ਫੁੱਟ ਦਾ ਗੈਪ ਹੈ ਜੀ, ਉੱਥੋਂ ਮੰਨ ਲਓ ਫੈਂਟਰ ਦੇ ਵਿੱਚੋਂ ਰੇਤਾ ਨਿਕਲ ਰਿਹਾ ਹੈਗਾ।
ਠੀਕ ਹੈ ਜੀ।
ਉਹਦੇ ਕਾਰਨ ਮੰਨ ਲਓ ਸਾਰਾ ਚਿੱਟਾ ਹੋਇਆ ਪਿਆ ਪੈਪਾਂ। ਤੇ ਬਾਕੀ 235 ਫੁੱਟ ਟੋਟਲ ਆ ਬੋਰ ਇਹ।
ਠੀਕ ਹੈ ਜੀ।
ਤੇ ਆਪਾਂ ਨੇ ਇਹ ਬਾਈਆਂ ਨੂੰ ਦੱਸਤਾ ਵੀ ਉੱਥੇ ਪੱਚ ਲੱਗ ਜੂਗਾ ਜੀ। ਬਾਕੀ ਇਹਨਾਂ ਦੀ ਜਿਵੇਂ ਰਾਏ ਹੋਣਗੇ ਤਾਂ ਉਹ ਸਾਨੂੰ ਦੱਸ ਦੇਣਗੇ ਜਦੋਂ ਕੰਮ ਸਟਾਰਟ ਕਰਨਾ ਜੀ। ਬਾਕੀ ਹੋਰ ਕੋਈ ਕੰਮ ਕਰਾਉਣਾ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ। ਮੇਰਾ ਨਾਮ ਮੁਖਤਿਆਰ ਸਿੰਘ, ਪਿੰਡ ਨਮੋਲਾ, ਜ਼ਿਲ੍ਹਾ ਸੰਗਰੂਰ ਆ। ਮੋਬਾਈਲ ਨੰਬਰ ਹੈ 9781754490।
ਠੀਕ ਹੈ।
ਧੰਨਵਾਦ ਜੀ।